ਇੱਕ ਨੋਚ ਹੋਰ ਡਿੱਗ ਚੁੱਕੀ ਆ, ਜਿਹੜੀ ਨੋਚ ਡਿੱਗਣ ਤੋਂ ਬਾਅਦ ਪਿੰਡਾਂ ਦੇ ਵਿੱਚ ਪਾਣੀ ਆ ਸਕਦਾ ਹੈ ਔਰ ਇਹ ਏਰੀਆ ਫਿਰੋਜ਼ਪੁਰ ਦਿਹਾਤੀ ਦਾ ਹੈ। ਦੋਨਾ ਤੇਲੂਮਲ ਪਿੰਡ ਆ ਔਰ ਮੱਬੋਕੀ ਚੌਂਕੀ ਇਹ ਵੱਜਦੀ ਆ ਏਰੀਆ। ਔਰ ਇਸ ਜਗ੍ਹਾ ਤੇ ਇਹ ਲੋਕ ਆ ਨਜ਼ਰ ਮਾਰ ਲਓ, ਗੱਟੂ ਲਿਆ ਕੇ ਮਿੱਟੀ ਦੇ ਭਰ ਭਰ ਕੇ ਨੋਚ ਬੰਨਣ ਦੀ ਕੋਸ਼ਿਸ਼ ਕਰ ਰਹੇ ਨੇ। ਆ ਪਿੱਛੇ ਵੀ ਗੱਟੂ ਭਰੇ ਹੋਏ ਨੇ ਔਰ ਇੱਥੇ ਮਿੱਟੀ ਗੱਟੂਆਂ ਦੀ ਹੁਣ ਜ਼ਰੂਰਤ ਆ। ਹਾਲਾਂਕਿ ਦੋ ਤਿੰਨ ਟਰਾਲੀਆਂ ਹੀ ਖੜੀਆਂ ਨੇ। ਇਹ ਬਾਈਆਂ ਦੀ ਅਪੀਲ ਆ ਕਿ ਇੱਥੇ ਗੱਟੂ ਲਿਆ ਕੇ, ਮਿੱਟੀ ਲਿਆ ਕੇ ਮਦਦ ਕੀਤੀ ਜਾਵੇ। ਔਰ ਇਹ ਬਿਲਕੁਲ ਦਰਿਆ ਦੇ ਵਿੱਚ ਜ਼ਮੀਨਾਂ ਵੀ ਨੇ ਇਹਨਾਂ ਲੋਕਾਂ ਦੀਆਂ ਔਰ 27-2800 ਕਿੱਲਾ ਇੱਥੇ ਦੱਸਦੇ ਨੇ ਆ ਲਾਗੇ ਤਾਗੇ ਪਿੰਡਾਂ ਦਾ ਜਿਹੜਾ ਉਹ ਦਰਿਆ ਦੇ ਵਿੱਚ ਹੈ, ਤਾਰੋ ਪਾਰ ਆ। ਪਰ ਅੱਜ ਹਾਲਾਤ ਕਾਫੀ ਜ਼ਿਆਦਾ ਮਾੜੇ ਨੇ, ਪੂਰੀ ਜਾਣਕਾਰੀ ਲੈ ਲੈਂਦੇ ਆ। ਨੋਚ ਕਿੰਨੀ ਕੁ ਜਿਹੜੀ ਆ ਉਹ ਡਿੱਗ ਚੁੱਕੀ, ਪਹਿਲਾਂ ਨਾਮ ਦੱਸ ਦਿਓ।
ਪਰਮਜੀਤ ਸਿੰਘ ਭੁੱਲਰ, ਜ਼ਿਲ੍ਹਾ ਵਾਈਸ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ। ਇਹ ਦੋਨਾ ਤੇਲੂਮਲ ਪਿੰਡ ਹੈ ਜੀ, ਦਾਖਲੀ ਪਿੰਡ ਮੱਬੋਕੀ ਚੌਂਕੀ ਵੱਜਦਾ ਕਾਗਜ਼ਾਂ ਵਿੱਚ, ਕਾਗਜ਼ਾਂ 'ਚ ਦੋਨਾ ਤੇਲੂਮਲ ਆ, ਵੈਸੇ ਮੱਬੋਕੀ ਚੌਂਕੀ ਦਾ ਜ਼ਿਆਦਾ ਮਸ਼ਹੂਰ ਆ। ਇਹ ਜਿਹੜੀ ਜ਼ਮੀਨ ਵੇਖੋ ਜੀ, 2, 2.5, 3 ਕਿੱਲੇ ਦੇ ਕਰੀਬ ਜਿਹੜੀ ਨੋਚ ਉਹ ਡਿੱਗ ਚੁੱਕੀ ਆ। ਤੇ ਉਹ ਨੋਚ ਡਿੱਗ ਡਿੱਗ ਕੇ 7-8 ਕਿੱਲੇ ਜ਼ਮੀਨ ਜਿਹੜੀ ਸਾਡੇ ਝੋਨਾ ਲੱਗਾ ਸੀ, ਝੋਨਾ ਰੋੜ ਕੇ ਲੈ ਗਿਆ। ਜੇ ਨੋਚ ਨੂੰ ਨਾ ਬੰਨਿਆ ਗਿਆ ਤੇ ਹੋ ਸਕਦਾ ਹੈ ਹੌਲੀ ਹੌਲੀ ਦਰਿਆ ਇੱਧਰ ਵੀ ਆ ਸਕਦਾ। ਜੇ ਇਹ ਦਰਿਆ ਤੇ ਇੱਥੇ ਟੁੱਟਦਾ ਹੈ ਤੇ ਘੱਟੋ ਘੱਟ ਇੱਥੇ ਮਮਦੋਟ ਤੱਕ ਵੀ ਮਾਰ ਪਊਗੀ, ਮਮਦੋਟ ਤੋਂ ਅੱਗੇ ਗੁਰੂ ਸਾਹਿਬ ਤੱਕ ਵੀ ਮਾਰ ਪੈ ਸਕਦੀ, ਕਿਉਂ ਫਿਰ ਪਾਣੀ ਦਾ ਲੇਅਰ ਜ਼ਿਆਦਾ ਇਹਨੂੰ ਹੋ ਸਕਦਾ ਹੈ। ਸਾਡੀ ਸਾਰੀ ਪ੍ਰਸ਼ਾਸਨ ਨੂੰ ਇਹੀ ਅਪੀਲ ਆ, ਇਸ ਨੋਚ ਨੂੰ ਜਲਦੀ ਜਲਦੀ ਬੰਨਿਆ ਜਾਵੇ। ਬਾਕੀ ਜੋ ਸਾਡੀ ਪਬਲਿਕ ਦੀ ਹੈਲਪ ਆ, ਉਹ ਅਸੀਂ ਗੱਟੇ ਭਰ ਕੇ, ਤੁਸੀਂ ਵੇਖ ਚੁੱਕੇ, ਗੱਟੇ ਭਰੇ ਪਏ ਨੇ। ਬਾਕੀ ਸੰਗਤ ਨੂੰ ਅਪੀਲ ਕੀਤੀ ਹੈ, ਸਵੇਰੇ ਟਰਾਲੀਆਂ ਸਾਡੀਆਂ ਗੱਟੇ ਦੇ ਹੋਰ ਆ ਰਹੀਆਂ ਨੇ। ਜਿੰਨੀ ਸਾਡੀ ਮਦਦ ਪ੍ਰਸ਼ਾਸਨ ਮੰਗਦਾ, ਅਸੀਂ ਦੇਣ ਨੂੰ ਤਿਆਰ ਆ, ਪਰ ਸਾਡੀ ਨੋਚ ਜਿਹੜੀ ਉਹ ਜ਼ਰੂਰ ਬੰਨੀ ਜਾਵੇ।
ਅੱਛਾ, ਕੁਝ ਤਾਂ ਪਿੰਡਾਂ 'ਚ ਅੱਗੇ ਮਮਦੋਟ ਦੇ ਨਾਲ ਪਾਣੀ ਆ ਵੀ ਨਹੀਂ ਗਿਆ, ਜਿਵੇਂ ਲੱਖਾ ਸਿੰਘ ਵਾਲਾ ਪਿੰਡ ਹੈਗਾ, ਇਹੋ ਜਿਹੇ ਪਿੰਡਾਂ 'ਚ ਕੁਝ।
ਉਹ ਪਾਣੀ ਅੱਗੋਂ ਚੜ ਕੇ ਆ ਗਿਆ ਪਿੱਛੇ ਨੂੰ ਜੀ, ਪਰ ਜੇ ਇਧਰੋਂ ਟੁੱਟਿਆ ਤੇ ਫਿਰ ਇਧਰੋਂ ਪਾਣੀ ਜ਼ਿਆਦਾ, ਕਿਉਂ ਹਮੇਸ਼ਾ ਪਾਣੀ ਲਹਿੰਦੇ ਛੇਤੀ ਜਾਂਦਾ ਹੁੰਦਾ, ਚੜ੍ਹਦੇ ਨੂੰ ਪਾਣੀ ਘੱਟ ਆਉਂਦਾ। ਉਹ ਅੱਗੋਂ ਡਾਫ ਲਾ ਕੇ ਪਾਣੀ ਪਿੱਛੇ ਚੜਿਆ, ਤੇ ਜੇ ਇਧਰੋਂ ਟੁੱਟ ਗਿਆ ਤੇ ਫਿਰ ਸਾਰੀ ਜ਼ਮੀਨ ਵੀ ਜਾਊਗੀ ਤੇ ਪਾਣੀ ਬਹੁਤ ਜਲਦੀ ਨਾਲ ਫਿਰ ਮਮਦੋਟ ਨੂੰ ਮਾਰ ਕਰੂਗਾ।
ਚਾਂਸ ਕਿੰਨੇ ਪਰਸੈਂਟ ਨੇ ਇੱਥੋਂ ਟੁੱਟਣ ਦੇ?
ਚਾਂਸ ਤਾਂ 100% ਹੀ ਨੇ ਜੀ। ਜੇ ਪਾਣੀ ਥੋੜਾ ਨਾ ਘਟਿਆ ਤੇ ਕੱਲ ਤੱਕ ਹੀ ਟੁੱਟ ਸਕਦਾ, ਤੇ ਜੇ ਚੜ ਗਿਆ, ਜੇ ਲਹਿ ਗਿਆ ਤੇ ਕੁਝ ਕਹਿ ਨਹੀਂ ਸਕਦੇ, ਪਰ ਪਾਣੀ ਲੱਥੇ ਤੇ ਜ਼ਿਆਦਾ ਜ਼ਿਆਦਾ ਦਰਿਆ ਢਾਲ ਆਉਂਦਾ ਹੁੰਦਾ।
ਇਹ ਸਥਿਤੀ ਹਬੀਬ ਕੇ ਵਾਂਗੂ ਬਣ ਰਹੀ, ਜਿਵੇਂ ਹਬੀਬ ਕੇ।
ਬਿਲਕੁਲ ਜੀ, ਉਹੀ ਸਥਿਤੀ ਆ। ਉਹ ਪਿੱਛੇ ਥੋੜਾ ਜਿੱਥੋਂ ਮੁੜ ਕੇ ਆਪਾਂ ਆਏ, ਉੱਥੋਂ ਪਾਣੀ ਸਿਮਦਾ ਵੀ ਦੂਜੇ ਬੰਨੇ, ਥੱਲੇ ਵੀ ਪਾਣੀ ਸਿਮਦਾ ਆ। ਉੱਥੇ ਗੱਟੇ ਗੁੱਟੇ ਲਾਏ ਨੇ, ਪਰ ਜ਼ਮੀਨ ਉੱਥੋਂ ਬਹੁਤ ਰੁੜ ਗਈ। ਇੱਥੇ ਵੀ ਸਾਡੀ 8-10 ਕਿੱਲੇ ਦਾ ਝੋਨਾ ਰੁੜ ਗਿਆ, ਕੋਈ ਗਾਜਰਾਂ ਬੀਜੀਆਂ ਉਹ ਵੀ ਰੁੜ ਗਈਆਂ ਨੇ। ਇੱਥੇ ਇੱਕ ਪਰਲੇ ਬੰਨੇ ਛੋਟੀ ਹੋਰ ਤਾਰ ਸੀ, ਉਹ ਵੀ ਰੁੜ ਗਈ ਆ। ਇੱਕ ਤਾਰ ਰਹਿ ਗਈ, ਸੇਫ ਰਹਿ ਗਈ ਆ, ਬਾਕੀ ਪਰਲੀ ਤਾਰ ਰੁੜ ਗਈ ਸਾਰੀ। ਇਸ ਵਾਸਤੇ ਅਸੀਂ ਇਹੀ ਅਪੀਲ ਕਰਦੇ ਹਾਂ ਸਾਡਾ ਜਿਹੜੇ ਤੁਸੀਂ ਬੰਨ ਨੂੰ ਜਲਦੀ ਜਲਦੀ ਇਹ ਨੋਚ ਨੂੰ ਬੰਨ ਕੇ ਸਾਡੀ ਹਿਫਾਜ਼ਤ ਕੀਤੀ ਜਾਵੇ।
ਨੁਕਸਾਨ ਕਿੰਨਾ ਕੁ ਹੋਣਾ ਜੀ ਇਸ ਚੀਜ਼ ਦਾ?
ਨੁਕਸਾਨ ਜੀ ਬਹੁਤ ਹੋਣਾ ਹੈ। ਨੁਕਸਾਨ ਤਾਂ ਜਿਹੜੀ ਇਹ ਜਿਹੜਾ ਬੰਨ ਹੈ ਨਾ, ਜਦੋਂ ਇਹ ਢਾਹ ਲੱਗ ਪਈ ਵੀ, ਇਹ ਢਾਹ ਡਿੱਗੀ ਜਾਂਦੀ ਹੈ। ਇਹਨੇ ਡੇਗਦਿਆਂ ਡੇਗਦਿਆਂ ਬੰਨ ਨੇ ਮਿੰਟੋ ਮਿੰਟ ਹੀ ਡੇਗ ਦੇਣਾ। ਜੇ ਬੰਨ ਡਿੱਗ ਪਿਆ ਤੇ ਅੱਗੇ ਇਧਰ ਨੂੰ ਤੋੜ ਹੋ ਗਿਆ, ਉੱਚਾ ਪਾਣੀ, ਇਹ ਡੈਮ ਬਣਿਆ ਖੜਾ ਹੈ। ਜਦੋਂ ਡੈਮ ਟੁੱਟਾ, ਇਹ ਡੈਮ ਦੇ ਅੱਗੇ ਕੋਈ ਨਹੀਂ ਅੜਨਾ, ਨਾ ਕੋਈ ਘਰ ਅੜਨਾ ਹੈ ਤੇ ਨਾ ਕੋਈ ਡੰਗਰ ਅੜਨਾ, ਨਾ ਕੋਈ ਝੋਨਾ ਅੜਨਾ ਹੈ। ਦੂਜਾ ਨੰਬਰ, ਸਾਡੇ ਟਰੈਕਟਰ 40 ਉੱਥੇ ਪਾਰ ਖੜੇ ਨੇ, ਉਹ ਵਿੱਚੇ ਡੁੱਬ ਗਏ ਨੇ ਉੱਥੇ।
40 ਟਰੈਕਟਰ?
40, 45 ਨੇ ਜੀ।
ਨਹੀਂ, ਦਰਿਆ ਦੇ ਵਿੱਚ ਨੇ?
ਦਰਿਆ ਦੇ ਵਿੱਚ ਨੇ, ਉਹ ਡੁੱਬੇ ਪਏ ਨੇ।
ਉਹ ਕਿਵੇਂ ਡੁੱਬ ਗਏ ਟਰੈਕਟਰ 40, 45?
ਉਹ ਜਦੋਂ ਪਾਣੀ ਆ ਗਿਆ, ਅਸੀਂ ਪਾਰ ਵਾਹੁਣੇ ਹਾਂ, ਉੱਥੇ ਛੱਡ ਆਏ ਹਾਂ।
ਅੱਛਾ ਅੱਛਾ, ਜ਼ਮੀਨ ਤੁਹਾਡੀ ਤਾਰ ਤੋਂ ਅਗਲੇ ਪਾਸੇ ਆ।
ਦਰਿਆ ਤੋਂ ਪਾਰ ਏ।
ਤੇ ਉਹ ਟਰੈਕਟਰ ਜਦੋਂ ਪਾਣੀ ਵਧਿਆ, ਤੁਸੀਂ ਆਪਦੀ ਜਾਨ ਬਚਾ ਕੇ ਭੱਜੇ?
ਅਸੀਂ ਜਾਨ ਬਚਾ ਕੇ ਭੱਜ ਆਏ, ਟਰੈਕਟਰ ਉੱਥੇ ਛੱਡ ਆਏ ਆ।
ਅੱਛਾ।
ਟਰੈਕਟਰ ਸਾਰੇ ਡੁੱਬ ਗਏ ਨੇ ਕਿ ਰੁੜ ਗਏ ਨੇ, ਕੀ ਹੋ ਗਿਆ, ਨਵੇਂ ਟਰੈਕਟਰ ਨੇ।
ਪਤਾ ਨਹੀਂ ਹਜੇ ਕੁਛ।
ਅਜੇ ਪਤਾ ਕੋਈ ਨਹੀਂ, ਜਾਵਾਂਗੇ ਤੇ ਪਾਣੀ ਲੱਥੇਗਾ ਤੇ ਪਤਾ ਲੱਗਣਾ ਵੀ ਕੀ ਬਚਿਆ ਤੇ ਕੀ ਨਹੀਂ ਬਚਿਆ।
ਅੱਛਾ।
ਅਸੀਂ ਤਾਂ ਜਿੱਥੋਂ ਤੱਕ ਅਸੀਂ ਅਪੀਲ ਕਰਨੇ ਆ ਸਰਕਾਰ ਨੂੰ ਵੀ, ਵੀ ਕੋਈ ਇਹੋ ਜਿਹਾ ਸੰਦ ਬਣਾਇਆ ਜੇ ਸਾਡੇ ਉੱਥੇ ਟਰੈਕਟਰ ਜਾ ਕੇ ਵੇਖੇ ਜਾਣ, ਤੇ ਅਸੀਂ ਬਹੁਤ ਇਸ ਗੱਲ ਦੀ ਸਾਨੂੰ ਚਿੰਤਾ ਹੈ। ਮੇਰਾ ਆਪ ਨਵਾਂ 4x4 Mahindra tractor ਹੈ ਵੱਡਾ, ਉੱਥੇ ਪਾਰ ਖੜਾ ਹੈ ਵਿੱਚ ਪਾਣੀ ਦੇ, ਪਤਾ ਨਹੀਂ ਉਹਦਾ ਕੀ ਬਚਿਆ ਤੇ ਕੀ ਨਹੀਂ ਬਚਿਆ। ਬਾਕੀ ਜੇ ਜ਼ਿਆਦਾ ਸਾਨੂੰ ਇਹ ਨੋਚ ਦਾ ਹੈ, ਜੇ ਸਾਡੀ ਨੋਚ ਨਹੀਂ ਬਚਾਉਂਦੇ, ਇਥੋਂ 10 ਕਿਲੋਮੀਟਰ ਸੈਣੀ ਵਾਲਾ ਹੈ, ਇੱਥੋਂ ਜਦੋਂ ਪਾਣੀ ਛੁੱਟਦਾ ਸਿੱਧਾ ਆਣ ਕੇ ਇੱਥੇ ਵੱਜਦਾ ਹੈ। ਤੇ ਇੱਥੇ ਨੁਕਸਾਨ ਇੰਨਾ ਜ਼ਿਆਦਾ ਹੈ ਕਿ ਬਾਕੀ ਦੂਜਿਆਂ ਸਾਰਿਆਂ ਬੰਨਾਂ ਨਾਲੋਂ ਇਸ ਬੰਨ ਦਾ ਸਾਨੂੰ ਡਰ ਹੈ।
ਹਬੀਬ ਨਾਲੋਂ ਵੀ ਜ਼ਿਆਦਾ ਨੁਕਸਾਨ ਹੋਵੇਗਾ।
ਇਹ ਅੱਗੇ ਨੀਵਾਂ ਨੀਵਾਂ ਥਾਂ ਇੰਨਾ ਹੈ ਵੀ 40 ਫੁੱਟ ਥਾਂ ਨੀਵਾਂ ਜੀ ਨੂੰ ਜਾਣਾ ਹੈ।
ਛੱਤਾਂ ਨੀਵੀਆਂ ਲੱਗਦੀਆਂ ਨੇ ਸਾਰੀਆਂ ਉੱਪਰ ਦੀ, ਹਨਾ?
ਛੱਤਾਂ ਦੇ ਉੱਤੇ ਹੀ ਪਾਣੀ ਨਿਕਲ ਜਾਣਾ, ਛੱਤਾਂ ਦੇ ਉੱਤੇ ਹੀ, ਉੱਪਰ ਤੇ ਨਿਕਲ ਜਾਣਾ।
ਪਿੰਡ ਕਿੰਨੇ ਕੁ ਨੇ ਇੱਧਰ ਜਿਹੜੇ ਡੁੱਬਣਗੇ?
ਪਿੰਡ ਜੀ ਇੱਧਰ ਘੱਟ ਤੋਂ ਘੱਟ ਵੀ 30, 35, 40 ਪਿੰਡ ਜਿਹੜੇ ਆਉਣਗੇ ਵਿੱਚ।
ਘੱਟੋ ਘੱਟ ਉਹਨਾਂ ਪਿੰਡ ਮਮਦੋਟ 'ਚ ਤਾਂ ਪਾਣੀ ਮੇਰੇ ਹਿਸਾਬ ਨਾਲ 2-3 ਫੁੱਟ ਜਾਊ, ਪਰ ਆ ਪਿੰਡ ਜਿਹੜੇ 40 ਨੇ ਇਹਨਾਂ 'ਚ 10 ਫੁੱਟ ਜਾਊ।
ਮਮਦੋਟ ਵੀ ਆਵੇਗਾ। ਨਹੀਂ, ਜਿਹੜਾ ਆ ਇਧਰੋਂ ਉੱਪਰੋਂ ਪੈਣਾ ਹੈ ਨਾ, ਹਿਸਾਬ ਲਾਓ ਵੀ ਇੱਕ ਇੱਥੋਂ ਉੱਪਰੋਂ ਪੈਣਾ, ਇੱਕ ਅਸੀਂ ਆਉਣਾ।
ਹਾਂ, ਮਮਦੋਟ 'ਚ ਕਿੰਨੇ ਕਿੰਨੇ ਫੁੱਟ ਜਾ ਸਕਦਾ ਪਾਣੀ?
ਮਮਦੋਟ ਚ ਅੱਗੇ ਤਾਂ ਗਿਆ ਸੀ 3-3 ਫੁੱਟ, ਤੇ ਜੇ ਇਧਰੋਂ ਪੈਂਦਾ ਤੇ ਇਹਦਾ ਰੋਡ ਜ਼ਿਆਦਾ ਪਵੇਗਾ।
ਹਾਂ।
ਇਹ ਮਾਲੀ ਵੀ ਨੁਕਸਾਨ ਕਰੇਗਾ ਤੇ ਜਾਨਾਂ ਦਾ ਵੀ ਨੁਕਸਾਨ ਬਹੁਤ ਕਰੇਗਾ।
ਹੁਣ ਅਪੀਲ ਤੁਹਾਡੀ ਕੀ ਹੈ? ਕੀ ਇੱਥੇ ਚਾਹੀਦਾ, ਕੀ ਪ੍ਰੋਵਾਈਡ ਕਰਵਾਇਆ ਜਾਵੇ?
ਤੇ ਸਾਨੂੰ ਚਾਹੀਦੇ ਨੇ ਗੱਟੇ ਭਰੇ ਹੈਂ, ਤੇ ਜਾਂ ਮਤਲਬ ਗੱਟੇ ਚਾਹੀਦੇ ਨੇ, ਗੱਟੇ ਭਰ ਭਰ ਕੇ ਲਈਓ। ਬਾਕੀ ਰਾਸ਼ਨ ਸਾਡੇ ਕੋਲ, ਰੋਟੀਆਂ, ਲੰਗਰ ਲੂੰਗਰ ਦਾ ਅਸੀਂ ਆਪੇ ਬਣਾ ਲਾਂਗੇ। ਕੋਈ ਸਾਡੇ ਪਿੰਡ ਪਿਛਾਂ ਨੇ ਬਚੇ ਹੋਏ ਨੇ, ਸਾਡੇ ਪਿੰਡ ਅਗਰ ਨਹੀਂ ਡੁੱਬੇ, ਸਾਡੇ ਕੋਲ ਲੰਗਰ ਲੂੰਗਰ ਦਾ ਪ੍ਰੋਗਰਾਮ ਅਸੀਂ ਖੁੱਲ੍ਹਾ ਕਰ ਲਾਂਗੇ। ਤੇ ਸਾਨੂੰ ਗੱਟੇ ਤੇ ਸੰਗਤ ਚਾਹੀਦੀ ਵੀ ਜਿੰਨੀ ਸੰਗਤ ਆ ਜੇ ਤੇ ਗੱਟੇ ਆ ਜਾਣ, ਤੇ ਪ੍ਰਸ਼ਾਸਨ ਵੀ ਸਾਡੀ ਮਦਦ ਕਰੇ ਜਿੰਨਾ, ਜਾਂ ਤੇਲ ਲਿਆਵੇ ਟਰਾਲੀਆਂ ਵਾਸਤੇ, ਬਾਈ ਇਹੋ ਜਿਹਾ ਸਾਨੂੰ ਰਾਸ਼ਨ ਚਾਹੀਦਾ।
ਸੰਗਤ ਚਾਹੀਦੀ ਵੱਧ ਤੋਂ ਵੱਧ, ਗੱਟੇ ਭਰ ਕੇ ਆਉਣ ਦੇ ਵੱਧ ਤੋਂ ਵੱਧ ਸੰਗਤ।
ਨਾਲ ਰੱਸੇ ਵੀ ਗੱਟਿਆਂ ਦੇ ਨਾਲ ਜਿਹੜੇ ਆਪਾਂ ਬੰਨ੍ਹਦੇ ਨਾ, ਜਿਹੜੇ ਗੱਟੇ ਬੰਨ੍ਹ ਬੰਨ੍ਹ ਸੁੱਟਣੇ ਵਿੱਚ 100 100 150 ਗੱਟਾ, ਉਹ ਰੱਸੀ ਵੀ ਚਾਹੀਦੀ।
ਰੱਸੇ ਵੀ ਚਾਹੀਦੇ।
ਅਸੀਂ ਕੱਲ੍ਹ ਦੀ 8-10 ਹਜ਼ਾਰ ਅਸੀਂ ਲਿਆ ਕੇ ਉਹ ਬੰਨ੍ਹ ਕੇ ਰੱਖੇ ਨੇ। ਬਸ ਹੁਣ ਇਜਾਜ਼ਤ ਮਿਲ ਗਈ ਤਾਂ ਅਸੀਂ ਉਸੇ ਵੇਲੇ ਗੱਟੇ ਬੰਨ੍ਹ ਕੇ ਸੁੱਟਣ ਲੱਗ ਪੈਣਾ। ਉਹ ਅਸੀਂ ਇਹ ਸੰਗਤ ਨੂੰ ਅਪੀਲ ਕਰਦੇ ਹਾਂ ਵੀ ਗੱਟਿਆਂ ਦੇ ਨਾਲ ਜੇ ਰੱਸੀ ਵੀ ਆ ਸਕੇ, ਜੇ ਕੋਈ ਲਿਆ ਸਕਦਾ ਤੇ ਬੜੀ ਮਿਹਰਬਾਨੀ ਹੋਵੇਗੀ। ਨਹੀਂ ਤਾਂ ਅਸੀਂ ਵੀ ਜਿੰਨਾ ਕੰਮ ਹੁੰਦਾ ਉਹ ਤਾਂ ਆਪ ਤਾਂ ਕਰਾਂਗੇ ਹੀ। ਮਿੱਟੀ ਜੇ ਕੋਈ ਤੇਲ ਡੀਜ਼ਲ ਦੇ ਸਕਦਾ ਟਰੈਕਟਰਾਂ ਵਾਸਤੇ ਉਹ ਦੇ ਜਾਵੇ, ਤੇ ਬਾਕੀ ਸਾਨੂੰ ਰਾਸ਼ਨ ਦੀ ਕੋਈ ਲੋੜ ਨਹੀਂ ਗੀ, ਰਾਸ਼ਨ ਸਾਡੇ ਕੋਲ ਬਹੁਤ ਆ। ਜੇ ਕੋਈ ਚਾਰਾ ਡੰਗਰਾਂ ਵਾਸਤੇ ਕੋਈ ਚਾਰਾ, ਜਿਹੜੀ ਜ਼ਮੀਨ ਪਾਰ ਆ, ਘਰ ਸਾਡੇ ਪਿੱਛੇ ਨੇ, ਜ਼ਮੀਨ ਸਾਡੀ ਹੈ ਬੰਨ ਤੋਂ, ਤੁਸੀਂ ਬੰਨ ਤੋਂ ਅੱਗੇ ਆ, ਸਾਰੇ ਫਸਲ ਡੁੱਬ ਗਈ, ਪੱਠਾ ਸਾਡੀ ਰਾਤ ਰੁੜ ਰੁੜ ਗਿਆ।
ਇੱਕ ਸਾਡੀ ਬੇਨਤੀ ਹੈ ਕਿ ਇਹ ਸਰਕਾਰਾਂ ਜਾਂ ਜਿਹੜੀ ਪਿਛਾ ਸੰਖਿਆ ਵੀ ਬਹੁਤ ਪੈਸਾ ਦੇ ਰਹੀ ਹੈ, ਕਰੋੜਾਂ ਦਾ ਪੈਸਾ ਆ ਰਿਹਾ ਹੈ, ਸਾਡੀਆਂ ਮਾਲਕੀ ਪੈਲੀਆਂ ਨੇ, ਝੋਨੇ ਡੁੱਬ ਗਏ ਨੇ। ਇੱਥੇ ਹੁਣ ਜੋ ਇਹ ਕਰਨ ਚਾਹਣ ਵੀ ਸਾਡੀਆਂ ਫਰਦਾਂ ਕੱਢ ਕੇ ਆਨਲਾਈਨ ਤੇ ਸਾਨੂੰ ਆਨਲਾਈਨ ਪੈਸੇ ਪਾ ਦੇਣ, ਗਰਦੌਰੀਆਂ ਕਾਹਦੀਆਂ ਨੇ ਜਦੋਂ ਮਾਲਕੀ ਪੈਲੀ ਦੀ।
ਐਮਐਲਏ ਨੂੰ ਕਹੋ, ਜਿਹੜਾ ਇੱਥੋਂ ਦਾ ਤੁਹਾਡਾ ਸੰਬੰਧਿਤ ਐਮਐਲਏ ਨੂੰ ਕਹੋ ਵੀ ਇਹ ਕਰਵਾ ਕੇ ਦੇਣ ਤੁਹਾਨੂੰ।
ਐਮਐਲਏ ਨੂੰ ਵੀ ਇੱਥੇ ਰਾਜਪਾਲ ਵੀ ਆਇਆ ਸੀ, ਉਹਨੂੰ ਵੀ ਆਖਿਆ, ਸਾਰਿਆਂ ਅੱਗੇ ਬੇਨਤੀ ਕੀਤੀ ਏ। ਅਸੀਂ ਤਾਂ ਆਹਨੇ ਆਨਲਾਈਨ ਸਾਰਾ ਕੰਮ ਚੱਲਦਾ ਹੈ, ਫਰਦਾਂ ਕੱਢੋ, ਇੱਥੇ ਮੌਕੇ ਤੇ ਫਰਦਾਂ ਕੱਢੋ ਤੇ ਅਗਲੇ ਨੂੰ ਪੈਸੇ ਫੜਾਓ, ਪੈਸੇ ਆਏ ਪਏ ਨੇ ਸਾਰਾ ਕੁਝ ਹੀ। ਐਵੇਂ ਗਰਦੌਰੀਆਂ ਕਰਨ ਦਾ ਕੀ, ਜਦੋਂ ਮਾਲਕੀ ਪੈਲੀ ਡੁੱਬੀ, ਨਾਲੇ ਪਟਵਾਰੀ ਆਪੇ ਰਿਪੋਰਟ ਕਰੇਗਾ ਵੀ ਇਹ ਇਹਨਾਂ ਦੀ ਬੰਨ ਤੋਂ ਪਾਰ ਪੈਲੀ ਹੈ।
ਤੇ ਉਵੇਂ ਫਰਦਾਂ ਕੱਢੋ।
ਆ ਤਾਂ ਕਿੰਨੇ ਕੁ ਦਿਨ ਹੋ ਗਏ ਆ ਇਹਨੂੰ ਨੋਚ ਟੁੱਟੀ ਨੂੰ?
ਨੋਚ ਜੀ, ਇਹ ਜਿਹੜਾ ਪਾਣੀ ਆਇਆ ਹੈ ਨਾ, ਇਸੇ ਪਾਣੀ ਨੇ ਤੋੜੀ ਜ਼ਿਆਦਾ।
ਇਹ ਕੀ ਰੁੱਟੀ ਪਹਿਲਾਂ?
ਐਤਕੀ ਟੁੱਟੀ।
ਇੱਕ ਹਫ਼ਤਾ ਹੋ ਗਿਆ ਜੀ।
ਇਹ 9 ਕਿੱਲੇ ਉਰਾਂ ਲੈ ਗਈ, ਇਹ 9 ਕਿੱਲੇ ਨੋਚ ਰੁੜ ਗਈ, 9 ਕਿੱਲੇ। ਤੇ ਇਹ ਰਕਬਾ ਜਿਹੜਾ ਰੁੜ ਗਿਆ ਨਾ, ਜਿਹੜਾ ਸਾਡਾ ਫਸਲ ਰੁੜਿਆ ਹੈ, ਉਹ ਤਾਂ ਸਾਨੂੰ 6 ਮਹੀਨੇ ਬਾਅਦ ਦੁਬਾਰਾ ਮਿਲ ਜਾਏਗਾ। ਜਿਹੜਾ ਸਾਡਾ ਰਕਬਾ ਰੁੜ ਗਿਆ, ਉਹ ਤਾਂ ਸਾਨੂੰ ਮਿਲਣਾ ਹੀ ਨਹੀਂ।
ਇੱਕ ਹੋਰ ਅਪੀਲ
ਐਮਐਲਏ ਆਇਆ ਸਾਰ ਲੈਣ ਕੋਈ ਮਾੜੀ ਮੋਟੀ?
ਸਾਰੇ ਵੇਖ ਕੇ ਇੱਥੋਂ ਚਲੇ ਜਾਂਦੇ ਨੇ, ਬੰਨ ਤੋਂ ਹੀ ਵੇਖ ਕੇ ਚਲੇ ਜਾਂਦੇ ਨੇ।
ਵੇਖੋ ਜੀ, ਇਹੀ ਅਪੀਲ ਕਰਨਾ ਚਾਹੁੰਦੇ ਆ, ਵੇਖੋ ਜੇ ਕੋਈ ਬੰਦਾ ਬੋਲਦਾ, ਇਹ ਕਹਿੰਦੇ ਲੋਕ ਸਰਕਾਰ ਤਾਂ ਬਹੁਤ ਵੱਡਾ ਕੰਮ ਕਰ ਰਹੀ ਜੀ, ਕਿਸਾਨ ਜਿਹੜੀ ਸਰਕਾਰ ਕਿਸਾਨਾਂ ਦੇ ਹਿੱਤ ਵਿੱਚ ਆ। ਪਰ ਅੱਜ ਸਾਨੂੰ 8 ਦਿਨ ਹੋ ਗਏ ਇੱਥੇ ਬੰਨ ਤੇ ਬੈਠਿਆਂ ਨੂੰ, ਕੋਈ ਐਮਐਲਏ ਨਹੀਂ ਇੱਥੇ ਆਇਆ, ਕੋਈ ਐਮਐਲਏ ਦਾ ਬੰਦਾ ਨਹੀਂ ਇੱਥੇ ਆਇਆ। ਜੇ ਉਦੋਂ ਪਹਿਲਾਂ ਆਏ ਸੀ, ਉਹ 400 ਲੀਟਰ ਤੇਲ ਦੇ ਗਿਆ ਦਹੀਆ ਸਾਹਿਬ, ਤੇ ਚਲੋ ਜੀ 5-600 ਗੱਟਾ, 5-6 ਹਜ਼ਾਰ ਗੱਟਾ ਦੇ ਗਿਆ। ਅਸੀਂ ਮੰਨਦੇ ਚੰਗੀ ਗੱਲ ਕੀਤੀ, ਵਧੀਆ ਦੇ ਗਿਆ।
ਇੱਥੇ ਇਸੇ ਬੰਨ ਤੇ?
ਇਸੇ ਬੰਨ ਤੇ ਇੱਥੇ ਪਿੱਛੇ ਦੇ ਕੇ ਗਿਆ ਸੀ। ਉਸ ਤੋਂ ਬਾਅਦ ਸੁਖਬੀਰ ਬਾਦਲ ਆਏ, ਉਹ 1000 ਲੀਟਰ ਤੇਲ ਦੇ ਗਿਆ। ਚਲੋ ਅਸੀਂ ਉਹਨਾਂ ਦੀ ਬਹੁਤ ਬਹੁਤ ਵਧੀਆ ਮਿਹਰਬਾਨੀ ਕਰਦੇ, ਉਹਨਾਂ ਦੀ ਸਰਕਾਰ ਹੀ ਨਹੀਂ ਹੈਗੀ। ਹੁਣ ਜੀ ਸਰਕਾਰ, ਐਮਐਲਏ ਗੇੜਾ ਤਾਂ ਮਾਰਨਾ ਚਾਹੀਦਾ ਇੱਥੇ ਕੋਈ। ਅੱਛਾ, ਜ਼ਮੀਨ ਸਾਡੀ ਰੁੜ ਗਈ, ਜ਼ਮੀਨ ਸਾਡੀ 'ਚ ਰੇਤਾ ਪੈ ਗਈ, ਜਿਹੜੀ ਸਾਡੀ ਜ਼ਮੀਨ 'ਚ ਰੇਤਾ ਪੈ ਗਈ, ਕੱਲ੍ਹ ਨੂੰ ਜੋ ਪਾਣੀ ਸੁੱਕ ਗਿਆ, ਉਹ ਮਾਲਕ ਰੇਤਾ ਦੀ ਮਾਲਕ ਆਪਣੀ ਸਰਕਾਰ ਆ। ਵੇਖੋ, ਉਹਨੂੰ ਪੱਧਰੀ ਕਰਨ ਦੇ ਪੈਸੇ ਅਸੀਂ ਲਾਉਣੇ ਆ ਤੇ ਰੇਤਾ ਚੁੱਕ ਕੇ ਸਰਕਾਰ ਜਾਵੇ, ਕਿਤੇ ਕਾਨੂੰਨ ਹੈਗਾ ਕਿਤੇ? ਪਰ ਇਸ ਵਾਰ ਅਸੀਂ ਕਹਿੰਦੇ ਆ, ਸਾਡੀ ਕਿਸਾਨ ਯੂਨੀਅਨ ਵੱਲੋਂ, ਸਾਰੀ ਦੁਨੀਆ ਵੱਲੋਂ ਇਹ ਐਲਾਨ ਆ, ਜਿਹਦੀ ਪੈਲੀ 'ਚ ਰੇਤਾ ਪੈ ਗਈ, ਉਹਦਾ ਮਾਲਕ ਉਹ ਕਿਸਾਨ ਹੋਊਗਾ। ਜਿਹਦੀ ਪੈਲੀ ਮਾਲਕੀ ਪੈਲੀ ਰੇਤਾ ਪੈ ਗਈ, ਉਹ ਕਿਸਾਨ ਰੇਤਾ ਵੇਚੂਗਾ। ਇਹ ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲੇ, ਅਸੀਂ ਕਿਸੇ ਨੂੰ ਇੱਕ ਮੁੱਠ ਰੇਤਾ ਨਹੀਂ ਰੋਕਣ ਜਾਣ ਦੇਣੀ ਕਿਸੇ ਨੇ ਤੋਂ, ਨਾ ਅਸੀਂ ਇੱਥੇ ਪੈੜਾ ਲਾਉਣ ਦੇਣਾ। ਇਹ ਸਾਡੀ ਵਾਰਨਿੰਗ ਹੈ ਸਰਕਾਰ ਨੂੰ।
ਬਿਲਕੁਲ, ਤਾਂ ਇੱਥੇ ਗੱਟਿਆਂ ਦੀ ਮਿੱਟੀ ਦੀ ਜ਼ਰੂਰਤ ਆ ਔਰ ਗੱਟੇ ਭਰ ਕੇ ਲਿਆਂਦੇ ਜਾਣ, ਜ਼ਿਆਦਾ ਵਧੀਆ ਹੈਗਾ। ਔਰ ਇੱਥੇ ਲੇਬਰ, ਯਾਨੀ ਕਿ ਜਿਹੜੇ ਵੀਰ ਸੇਵਾਦਾਰ, ਲੇਬਰ ਨਹੀਂ ਮੈਂ ਕਹੂੰਗਾ, ਸੇਵਾਦਾਰ ਨੇ, ਵੀਰ ਸੇਵਾ ਕਰਨੀ ਚਾਹੁੰਦੇ ਨੇ, ਉਹ ਇੱਥੇ ਆ ਕੇ ਨਾਲ ਸੇਵਾ ਕਰ ਸਕਦੇ ਨੇ। ਬਾਕੀ ਇੱਥੋਂ ਪਿੰਡਾਂ ਦੇ ਲੋਕ ਵੀ ਲੱਗੇ ਹੋਏ ਨੇ, ਗੱਟੂ ਭਰ ਭਰ ਕੇ ਲਾ ਰਹੇ ਨੇ ਔਰ ਇੱਥੇ ਗੱਟੂ ਭਰ ਕੇ ਲਿਆਂਦੇ ਜਾਣ ਤਾਂ ਜ਼ਿਆਦਾ ਵਧੀਆ ਹੈਗਾ। ਜੇ ਤੁਸੀਂ ਆਪਣਾ ਇੱਥੇ ਆਉਣ ਲਈ ਜਿਹੜਾ ਰਸਤਾ ਹੈਗਾ, ਲੋਕੇਸ਼ਨ ਵੀ ਅਸੀਂ ਪਾ ਦਿਆਂਗੇ। ਰਸਤਾ ਬਾਰੇਕਿਆ ਤੋਂ ਸਿੱਧਾ ਮੱਬੋਕੀ ਚੌਂਕੀ ਨੂੰ ਆਉਂਦਾ, ਲੋਕੇਸ਼ਨ ਲਾ ਕੇ ਤੁਸੀਂ ਆ ਸਕਦੇ ਹੋ। ਇੱਥੋਂ ਕਿਹੜੇ ਕਿਹੜੇ ਪਿੰਡਾਂ ਥਾਣੀ ਆ ਸਕਦੇ ਆ?
ਇਹ ਬਾਰੇਕਾ ਤੋਂ ਮਾਛੀਵਾੜਾ, ਬੀਬ ਵਾਲਾ, ਬੀਬ ਵਾਲੇ ਤੋਂ ਬੁਰਜੀ, ਬੁਰਜੀ ਤੋਂ ਅੱਗੇ ਨਹੀਂ ਜੇ ਇੱਧਰ ਦੀ ਆਉਣਾ ਬੁਰਜੀ, ਤੇ ਬੁਰਜੀ ਤੋਂ ਅੱਗੇ ਮੱਬੋਕੀ ਚੌਂਕੀ।
ਸੱਜੇ ਨੂੰ ਹੋ ਜਾਣਾ।
ਹਾਂਜੀ, ਹਾਂਜੀ। ਜੇ ਉਹ ਕਿਸੇ ਨੇ ਸਾਫ਼ ਰਾਹ ਆਉਣਾ, ਇਹ ਸੜਕ ਬਹੁਤ ਟੁੱਟੀ ਹੈ ਜੀ। ਸਾਫ਼ ਰਾਹ ਫਿਰ ਉਹ ਵੱਡਾ ਜਿਹੜਾ ਵੱਡਾ ਆਪਣਾ ਕਿਲੇ ਵਾਲਾ ਚੌਂਕ ਆ, ਉਹ ਤੋਂ ਸਿੱਧਾ ਫਾਜ਼ਿਲਕਾ ਰੋਡ, ਖਾਈ ਤੇ ਖਾਈ ਤੋਂ ਅੱਗੋਂ ਮਮਦੋਟ ਟੀ ਪੁਆਇੰਟ, ਟੀ ਪੁਆਇੰਟ ਤੋਂ ਸੱਜੇ ਮੁੜ ਕੇ ਅੱਗੋਂ ਟਿੱਬੀ ਕਲਾਂ ਦਾ ਅੱਡਾ ਆਉਂਦਾ, ਟਿੱਬੀ ਕਲਾਂ ਤੋਂ ਲੱਖਾ ਜੀ, ਲੱਖਾ ਜੀ ਤੇ ਪੋਜੋਕੇ, ਪੋਜੋਕੇ ਤੋਂ ਮੱਬੋਕੀ ਚੌਂਕੀ।
ਉਹ ਸੜਕ ਵਧੀਆ।
ਇਹ ਸੜਕ ਸਭ ਤੋਂ ਬਹੁਤ ਸਾਫ਼ ਸੜਕ ਆ, ਵੱਡੀ ਸੜਕ ਆ। ਉਹ ਭਰੀਆਂ ਟਰਾਲੀਆਂ ਆਉਂਦੀਆਂ ਤੇ ਬਹੁਤ ਟਾਈਮ ਲੱਗਦਾ ਤੇ ਸੜਕ ਬਹੁਤ ਮਾੜੀ ਆ, ਤੁਸੀਂ ਵੇਖ ਹੀ ਆਏ ਜੇ। ਤੇ ਜੇ ਉਹ ਤੇ ਮਮਦੋਟ ਤੋਂ ਕਿਸੇ ਇੱਧਰੋਂ ਆਉਣਾ, ਤੇ ਫਿਰ ਤਾਂ ਮਮਦੋਟ ਤੋਂ ਸਿੱਧੀ ਅੱਧੀ ਸੜਕ ਆਉਂਦੀ ਹੈ ਮੱਬੋਕੀ ਚੌਂਕੀ। ਕੋਈ ਮੱਬੋਕੀ ਚੌਂਕੀ ਮਸ਼ਹੂਰ ਹੈ ਜੀ, ਜਿਹਨੂੰ ਮਰਜ਼ੀ ਪੁੱਛ ਸਕਦੇ ਤੁਸੀਂ।
ਇਹ ਮੱਬੋਕੀ ਚੌਂਕੀ ਔਰ ਨੰਬਰ ਵੀ ਇੱਕ ਦੇ ਦਿਆਂਗੇ ਉੱਤੇ, ਇੱਕ ਦੋ ਨੰਬਰ ਵੀ, ਅਗਰ ਕੋਈ ਵੀਰ ਥੋੜਾ ਜਿਹਾ ਲੇਟ ਵੀ ਹੁੰਦਾ ਤਾਂ ਇੱਥੇ ਗੱਟੇ ਮਿੱਟੀ ਲਵਾਉਣ ਵਾਸਤੇ ਤੁਹਾਡਾ ਨੰਬਰ ਚੱਕ ਕੇ, ਕਾਲ ਚੱਕ ਕੇ ਇਹ ਮੌਕੇ ਤੇ ਇੱਥੇ ਲਵਾ ਲੈਣਗੇ, ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਏਗੀ। ਔਰ ਜਿਹੜੇ ਗੱਟੂਆਂ ਦੀ ਲੋੜ ਆ, ਉਹ ਵਾਕਿਆ ਹੀ ਲੋੜ ਆ। ਇੱਥੇ 40-50 ਪਿੰਡ ਨੇ, ਮਮਦੋਟ ਇਲਾਕਾ, ਉਹ ਸਾਰਾ ਡੁੱਬ ਜਾਣਾ ਹੈ ਅਗਰ ਇੱਥੋਂ ਨੋਚ ਸਾਰੀ ਟੁੱਟ ਜਾਂਦੀ। ਹਾਲਾਂਕਿ 2 ਕਿੱਲੇ ਕਹਿੰਦੇ ਨੋਚ ਟੁੱਟ ਗਈ ਆ, ਥੋੜੀ ਬਹੁਤੀ ਬਚੀ ਆ, 2-2.5 ਕਿੱਲੇ, 3 ਕਿੱਲੇ, ਔਰ ਉਸ ਤੋਂ ਬਾਅਦ ਬੰਨ ਕਹਿੰਦੇ ਵੀ ਨਾਲ ਹੀ ਟੁੱਟ ਸਕਦਾ, ਕਿਉਂਕਿ ਹਰ ਰੋਜ਼ ਮਿੱਟੀ ਲਗਾਤਾਰ ਇੱਥੇ ਖੁਰ ਰਹੀ ਆ। ਹਬੀਬ ਕੇ ਵਾਲਾ ਹੀ ਹਾਲ ਜਿਹੜਾ ਉਹ ਇੱਥੇ ਹੁੰਦਾ ਨਜ਼ਰ ਆ ਰਿਹਾ। ਕਮੈਂਟ ਦੇ ਵਿੱਚ ਲੋਕੇਸ਼ਨ ਵੀ ਪਾ ਦਿਆਂਗੇ, ਨੰਬਰ ਵੀ ਸਕਰੀਨ ਤੇ ਹੈਗੇ ਆ, ਇਹਨਾਂ ਦੇ ਨੰਬਰ ਤੇ ਫੋਨ ਕਰਕੇ ਲੋਕੇਸ਼ਨ ਦੇ ਮਾਧਿਅਮ ਰਾਹੀਂ ਤੁਸੀਂ ਇਸ ਜਗ੍ਹਾ ਤੇ ਪਹੁੰਚ ਸਕਦੇ ਹੋ।